ਸੁਖਵੰਤ ਹੁੰਦਲ ਦੇ ਪੋਡਕਾਸਟ ਵਿੱਚ ਜੀ ਆਇਆਂ ਨੂੰ। ਪੋਡਕਾਸਟ ਦੇ ਇਸ ਐਪੀਸੋਡ ਵਿੱਚ ਅਮਨਪਾਲ ਸਾਰਾ ਦੀ ਕਹਾਣੀ ਰੁਲਦਾ ਬਚਪਨ ਪੜ੍ਹ ਕੇ ਸੁਣਾਈ ਜਾ ਰਹੀ ਹੈ। ਇਸ ਨੂੰ ਪੜ੍ਹਿਆ ਹੈ ਤਮਨਪ੍ਰੀਤ ਕੌਰ ਨੇ। ਲਓ ਸੁਣੋ ਕਹਾਣੀ ਰੁਲਦਾ ਬਚਪਨ।
ਕਹਾਣੀ ਰੁਲਦਾ ਬਚਪਨ, ਲੇਖਕ ਅਮਨਪਾਲ ਸਾਰਾ। "Hey, how late the buses run till tonight?" ਬੜੇ ਅੱਖੜ ਜਿਹੇ ਲਹਿਜ਼ੇ ਵਿੱਚ ਬੀਅਰ ਦਾ ਬੱਤਾ ਫੜੀ ਇਸ 11-12 ਸਾਲਾਂ ਦੇ ਮੁੰਡੇ ਨੇ ਮੈਨੂੰ ਪੁੱਛਿਆ। ਬੱਸ ਦੀ ਡਰਾਈਵਿੰਗ ਸੀਟ ਉੱਪਰ ਬੈਠੇ ਮੇਰੇ ਮਨ ਵਿੱਚ ਆਈ ਕਿ ਸਾਲਿਆ, ਜੇ ਕਿਤੇ ਕੋਈ ਪੰਜਾਬ ਰੋਡਵੇਜ਼ ਦੇ ਡਰਾਈਵਰ ਨੂੰ ਕੋਈ ਇਸ ਤਰ੍ਹਾਂ ਓਏ ਕਹਿ ਕੇ ਬੁਲਾਉਂਦਾ ਤਾਂ ਉਹ ਉਸ ਨੂੰ ਸਵਾਦ ਦਿੰਦਾ ਚਖਾ। ਪਰ ਇਹ ਕੈਨੇਡਾ ਹੈ, ਸੱਭਿਆ ਲੋਕਾਂ ਦਾ ਮੁਲਕ। ਇੱਥੇ ਪਬਲਿਕ ਸਰਵਿਸ ਵਿੱਚ ਤੁਹਾਨੂੰ ਅਗਲੇ ਨਾਲ ਗੱਲ ਕਰਨ ਵੇਲੇ ਧੀਰਜ ਤੋਂ ਕੰਮ ਲੈਣਾ ਪੈਂਦਾ ਹੈ ਅਤੇ ਕਈ ਵਾਰ ਤਾਂ ਅਗਲੇ ਦੀ ਬਦਤਮੀਜ਼ੀ ਵੀ ਬਰਦਾਸ਼ਤ ਕਰਨੀ ਪੈਂਦੀ ਹੈ। ਖ਼ੈਰ, ਇੱਕ ਪਲ ਉਸਦੇ ਵੱਲ ਜ਼ਰਾ ਰੋਹ ਦੇ ਨਾਲ ਤੱਕਣ ਦੇ ਬਾਅਦ ਮੈਂ ਉਸਨੂੰ ਦੱਸਿਆ ਕਿ ਰਾਤ ਦੇ 2 ਵਜੇ ਤੱਕ ਬੱਸਾਂ ਚੱਲਦੀਆਂ ਰਹਿਣਗੀਆਂ। ਉਸਨੇ ਇੱਧਰ-ਉੱਧਰ ਨਜ਼ਰ ਮਾਰੀ, ਪਰ ਹੋਰ ਕਿਸੇ ਪਾਸਿਓਂ ਕੋਈ ਹੋਰ ਬੱਸ ਨਾ ਆਉਂਦੀ ਦੇਖ ਕੇ ਜਿਉਂ ਹੀ ਮੈਂ ਬੱਸ ਤੁਰਨ ਤੋਂ ਪਹਿਲਾਂ ਉਸਦੇ ਦਰਵਾਜ਼ੇ ਬੰਦ ਕਰਨ ਲੱਗਾ ਤਾਂ ਉਹ ਬੀਅਰ ਦੇ ਬੱਤੇ ਵਿੱਚੋਂ ਆਖ਼ਰੀ ਘੁੱਟ ਭਰ ਕੇ ਤੇ ਖਾਲੀ ਬੱਤਾ ਉੱਥੇ ਬੈਂਚ ਉੱਪਰ ਹੀ ਛੱਡ ਕੇ ਦਵਾ-ਦਵ ਮੇਰੀ ਬੱਸ ਵਿੱਚ ਚੜ੍ਹ ਗਿਆ। ਕ੍ਰਿਸਮਸ ਵਾਲੇ ਦਿਨ ਤੋਂ ਦੋ ਕੁ ਦਿਨ ਪਹਿਲਾਂ ਦੀ ਇਹ ਰਾਤ ਸੀ। ਰਾਤ ਦਾ 1 ਵੱਜ ਚੁੱਕਾ ਸੀ ਤੇ ਕਾਫ਼ੀ ਠੰਢ ਸੀ। ਹਲਕੀ ਬਾਰਿਸ਼ ਦੇ ਨਾਲ ਰਲਵੀਂ-ਮਿਲਵੀਂ ਬਰਫ਼ ਡਿੱਗ ਰਹੀ ਸੀ। ਬੱਸ ਵਿੱਚ ਦੋ ਕੁ ਸ਼ਰਾਬੀ ਜਿਹੇ ਮੁਸਾਫ਼ਿਰ ਹੋਰ ਸਨ ਤੇ ਪਿਛਲੀਆਂ ਸੀਟਾਂ ਉੱਪਰ ਅੱਧਲੇਟੇ ਜਿਹੇ ਪਸਰੇ ਹੋਏ ਸਨ। ਬੱਸ ਅੰਦਰ ਵੜ ਕੇ ਉਸ ਲੜਕੇ ਨੇ ਇੱਕ ਦੋ ਮਿੰਟ ਆਪਣੀ ਪੈਂਟ ਤੇ ਜੈਕਟ ਦੀਆਂ ਜੇਬਾਂ ਫਰੋਲਣ ਤੋਂ ਬਾਅਦ ਇੱਕ ਪੁਰਾਣਾ ਜਿਹਾ ਬੱਸ ਦਾ ਟਿਕਟ ਅੱਧਾ ਕੁ ਹੱਥ ਵਿੱਚ ਘੁੱਟ ਕੇ ਮੈਨੂੰ ਦਿਖਾਇਆ ਅਤੇ ਸੀਟ ਉੱਪਰ ਬੈਠਣ ਲਈ ਮੇਰੇ ਕੋਲੋਂ ਦੀ ਲੰਘਣ ਲੱਗਾ। ਮੈਂ ਟਿਕਟ ਉਸਦੇ ਹੱਥ ਵਿੱਚੋਂ ਫੜ ਲਿਆ। ਦੇਖਿਆ ਕਿ ਉਹ ਕਾਫ਼ੀ ਪੁਰਾਣਾ ਸੀ ਅਤੇ ਉਸਨੂੰ ਹੁਣ ਵਰਤਿਆ ਨਹੀਂ ਜਾ ਸਕਦਾ ਸੀ। ਮੈਂ ਜ਼ਰਾ ਕੁ ਸਖ਼ਤੀ ਨਾਲ ਉਸਨੂੰ ਵਾਪਸ ਬੁਲਾਇਆ ਤੇ ਕਿਹਾ, "ਤੈਨੂੰ ਪਤਾ ਹੈ ਕਿ ਤੂੰ ਹੇਰਾਫੇਰੀ ਕਰ ਰਿਹੈਂ ਤੇ ਇਸ ਕਰਕੇ ਮੈਂ ਤੈਨੂੰ ਇੱਥੇ ਹੀ ਬੱਸ ਵਿੱਚੋਂ ਉਤਾਰ ਸਕਦਾ ਹਾਂ।" ਉਸਨੇ ਇੱਕ ਟੱਕ ਮੇਰੀ ਵੱਲ ਕੁਝ ਕਸੂਰਵਾਰ ਨਜ਼ਰਾਂ ਨਾਲ ਵੇਖਿਆ ਤੇ ਫਿਰ ਖ਼ੁਸ਼ਾਮਦੀ ਭਰੇ ਤਰੀਕੇ ਨਾਲ ਬੋਲਿਆ, "Come on man, it's Christmas time." "Christmas ਦਾ ਕੀ ਮਤਲਬ ਓਏ?" ਮੈਂ ਉਸੇ ਸਖ਼ਤੀ ਨਾਲ ਕਿਹਾ। ਇੱਕ ਪਲ ਚੁੱਪ ਰਹਿਣ ਤੋਂ ਬਾਅਦ ਉਹ ਉਸੇ ਹੀ ਸੁਰ ਵਿੱਚ ਬੋਲਿਆ, "ਮੇਰੇ ਕੋਲ ਕੋਈ ਪੈਸਾ ਨਹੀਂ ਹੈ।" ਉਸਦੇ ਸਾਹ ਵਿੱਚ ਥੋੜ੍ਹੀ ਜਿਹੀ ਬੀਅਰ ਦੀ ਮਹਿਕ ਆਈ। ਮੈਂ ਦੇਖਿਆ ਕਿ ਉਸਦੇ ਨੀਲੇ ਜਿਹੇ ਪਤਲੇ ਬੁੱਲ੍ਹ ਠੰਢ ਨਾਲ ਕੰਬ ਰਹੇ ਸਨ ਅਤੇ ਹੱਥਾਂ ਦੀਆਂ ਉਂਗਲਾਂ ਦੀਆਂ ਗੱਠਾਂ ਠੰਢ ਨਾਲ ਲਾਲ ਹੋਈਆਂ ਸਨ। "ਬੀਅਰ ਪੀਣ ਲਈ ਪੈਸੇ ਹਨ, ਪਰ ਬੱਸ ਦਾ ਕਿਰਾਇਆ ਪਾਉਣ ਲਈ ਨਹੀਂ ਹੈ?" ਮੈਂ ਕੁਝ ਵਿਅੰਗ ਨਾਲ ਕਿਹਾ।
ਉਹ ਤਾਂ ਅੱਧਾ ਕੁ ਬੱਤਾ ਮੈਨੂੰ ਉੱਥੇ ਕੂੜੇ ਦੇ ਢੋਲ ਕੋਲ ਪਿਆ ਲੱਭਾ ਸੀ," ਇਸ ਵਾਰ ਉਸਨੇ ਕੁਝ ਭੋਲੇਪਣ ਨਾਲ ਕਿਹਾ। ਉਸਦੇ ਅਣਵਾਹੇ ਜਿਹੇ ਲੰਬੇ ਸੁਨਹਿਰੀ ਵਾਲ ਉਸਦੀ ਗਰਦਨ ਉੱਪਰ ਬਿਖਰੇ ਹੋਏ ਲਟਕ ਰਹੇ ਸਨ। ਉਸਨੇ ਘਸਮੈਲੇ ਜਿਹੇ ਰੰਗ ਦੀ ਹਲਕੀ ਜਿਹੀ ਜੈਕਟ ਅਤੇ ਉਸ ਦੇ ਥੱਲੇ ਕਾਲੇ ਰੰਗ ਦੀ ਟੀ-ਸ਼ਰਟ ਅਤੇ ਗੋਡਿਆਂ ਤੋਂ ਪਾਟੀ, ਲੱਕ ਤੋਂ ਢਿੱਲੀ, ਪੁਰਾਣੀ ਜਿਹੀ ਜੀਨ ਦੀ ਪੈਂਟ ਪਾਈ ਹੋਈ ਸੀ, ਜੋ ਉਸਦੀਆਂ ਪਤਲੀਆਂ-ਪਤਲੀਆਂ ਲੱਤਾਂ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀਆਂ ਸਨ। ਪੈਰਾਂ ਵਿੱਚ ਗਿੱਟਿਆਂ ਤੱਕ ਉੱਚੇ-ਉੱਚੇ ਚਿੱਟੇ ਰੰਗ ਦੇ ਗੰਦੇ ਜਿਹੇ ਫਲੀਟ ਬੂਟ ਉੱਘੜ-ਦੁੱਘੜੇ ਤੇ ਢਿੱਲੇ ਜਿਹੇ ਤਸਮੇ ਬੰਨ੍ਹ ਕੇ ਪਹਿਨੇ ਹੋਏ ਸਨ। "ਤੂੰ ਜਾਣਾ ਕਿੱਥੇ ਐ?" ਮੈਂ ਕੁਝ ਨਰਮ ਪੈ ਕੇ ਪੁੱਛਿਆ। "ਜਾਣਾ ਤਾਂ ਮੈਂ ਬਲੂ ਬੁਆਏ ਹੋਟਲ ਦੇ ਕੋਲ ਆ।" "ਪਰ ਇਹ ਬੱਸ ਤਾਂ ਕਿਸੇ ਹੋਰ ਪਾਸੇ ਜਾ ਰਹੀ ਹੈ, ਤੈਨੂੰ ਪਤਾ ਨਹੀਂ?" ਬੱਸ ਉਸ ਜਗ੍ਹਾ ਤੋਂ ਕਾਫ਼ੀ ਅੱਗੇ ਲੰਘ ਆਈ ਸੀ। "ਬਾਹਰ ਬਹੁਤ ਠੰਢ ਹੈ। ਕੁਝ ਦੇਰ ਤੇਰੀ ਬੱਸ ਵਿੱਚ ਨਿੱਘ ਵਿੱਚ ਬੈਠ ਲਵਾਂਗਾ। ਫਿਰ ਵਾਪਸੀ 'ਤੇ ਉਸੇ ਸਟਾਪ 'ਤੇ ਹੀ ਉਤਰ ਕੇ ਘਰ ਨੂੰ ਜਾਣ ਵਾਲੀ ਬੱਸ ਫੜ ਲਵਾਂਗਾ। ਮੈਨੂੰ ਘਰ ਜਾਣ ਦੀ ਕੋਈ ਕਾਹਲੀ ਨਹੀਂ," ਉਸਨੇ ਕਿਹਾ। "ਕਿਉਂ? ਰਾਤ ਇਤਨੀ ਲੰਘ ਚੁੱਕੀ ਹੈ, ਤੇਰੇ ਘਰਦੇ ਤੈਨੂੰ ਲੱਭਦੇ ਨਾ ਹੋਣਗੇ?" ਮੈਂ ਉਸਦੀ ਉਮਰ ਦਾ ਖ਼ਿਆਲ ਕਰਕੇ ਕਿਹਾ। "ਨੋ। ਘਰ ਕੋਈ ਹੋਣਾ ਈ ਨਹੀਂ। ਮਾਂ ਕੰਮ 'ਤੇ ਗਈ ਹੈ, ਬਹੁਤ ਲੇਟ ਆਵੇਗੀ।" ਉਸਨੇ ਮੇਰੇ ਸੱਜੇ ਹੱਥ ਸਾਹਮਣੇ ਵਾਲੀ ਸੀਟ ਉੱਪਰ ਬੈਠਦੇ ਨੇ ਜਵਾਬ ਦਿੱਤਾ। ਸ਼ਾਇਦ ਉਸਨੂੰ ਮੇਰੇ ਰਵੱਈਏ ਤੋਂ ਅੰਦਾਜ਼ਾ ਹੋ ਗਿਆ ਸੀ ਕਿ ਮੈਂ ਉਸਨੂੰ ਜ਼ਬਰਦਸਤੀ ਬੱਸ ਵਿੱਚੋਂ ਨਹੀਂ ਉਤਾਰਾਂਗਾ। "ਤੇ ਤੇਰਾ ਬਾਪੂ?" "ਉਹ ਤਾਂ ਪਤਾ ਨਹੀਂ ਕਿੱਥੇ ਰਹਿੰਦਾ ਹੈ। ਕਦੀ-ਕਦੀ ਹੀ ਮਿਲਦਾ ਹੈ," ਉਸਨੇ ਮਾਸੂਮੀਅਤ ਨਾਲ ਕਿਹਾ। ਅਗਲੀ ਲਾਲ ਬੱਤੀ ਉੱਪਰ ਜਦੋਂ ਮੈਂ ਕੁਝ ਜ਼ੋਰ ਨਾਲ ਬ੍ਰੇਕ ਲਗਾਈ ਤਾਂ ਪਿਛਲੀਆਂ ਸੀਟਾਂ ਉੱਪਰ ਬੈਠੇ ਸ਼ਰਾਬੀਆਂ ਵਿੱਚੋਂ ਇੱਕ ਊਂਘਦਾ-ਊਂਘਦਾ ਬੱਸ ਦੇ ਫ਼ਰਸ਼ ਉੱਪਰ ਲੁੜ੍ਹਕ ਗਿਆ, ਪਰ ਕੁਝ ਦੇਰ ਬਾਅਦ ਆਪ ਹੀ ਉੱਠ ਕੇ ਫਿਰ ਸੀਟ ਉੱਪਰ ਬੈਠ ਗਿਆ ਤੇ ਮੁੜ ਊਂਘਣ ਲੱਗਾ। ਲੋਕ ਸਾਰੇ ਬੱਸ ਨੂੰ ਧਰਮਸ਼ਾਲਾ ਸਮਝਦੇ ਹਨ। ਚੱਲ, ਆਪਾਂ ਨੂੰ ਕੀ? ਇਹ ਸਰਕਾਰੀ ਬੱਸ ਵੀ ਤਾਂ ਲੋਕਾਂ ਦੇ ਟੈਕਸਾਂ ਨਾਲ ਹੀ ਚੱਲਦੀਆਂ ਹਨ। ਰਾਤ ਦੀ ਸ਼ਿਫ਼ਟ ਬੱਸ ਚਲਾਉਂਦੇ ਵੇਲੇ ਮਨ ਵਿੱਚ ਅਜਿਹੇ ਵਿਚਾਰ ਆਮ ਹੀ ਆਉਂਦੇ ਰਹਿੰਦੇ ਹਨ। ਅਗਲੇ ਸਟਾਪ ਤੋਂ ਇੱਕ ਜ਼ਰਾ ਕੁ ਸਿਆਣੀ ਉਮਰ ਦੀ ਬੁੜ੍ਹੀ ਚੜ੍ਹੀ। "ਮੈਰੀ ਕ੍ਰਿਸਮਸ! ਓਹ, ਕਿੰਨੀ ਠੰਢ ਹੈ!" ਕਹਿ ਕੇ ਉਸਨੇ ਆਪਣਾ ਬੱਸ ਪਾਸ ਮੈਨੂੰ ਦਿਖਾਇਆ ਤੇ ਮੂਹਰਲੀ ਸੀਟ ਉੱਪਰ ਉਸ ਲੜਕੇ ਵੱਲ ਤੇ ਮੇਰੇ ਵੱਲ ਜ਼ਰਾ ਕੁ ਹੈਰਾਨੀ ਨਾਲ ਦੇਖਿਆ, ਜਿਵੇਂ ਕਹਿਣਾ ਚਾਹੁੰਦੀ ਹੋਵੇ, ਇਤਨੀ ਰਾਤ ਗੁਜ਼ਰੀ, ਇਤਨੀ ਰਾਤ ਛੋਟੀ ਉਮਰ ਦਾ ਬੱਚਾ ਇਕੱਲਾ ਕਿਵੇਂ ਬੱਸ ਵਿੱਚ ਸਫ਼ਰ ਕਰ ਰਿਹਾ ਹੈ। "ਤੇਰਾ ਨਾਮ ਕੀ ਹੈ?" ਮੈਂ ਜ਼ਰਾ ਬੋਰੀਅਤ ਦੂਰ ਕਰਨ ਦੇ ਖ਼ਿਆਲ ਨਾਲ ਉਸ ਲੜਕੇ ਨੂੰ ਪੁੱਛਿਆ। "ਸ਼ੌਨ," ਉਸਨੇ ਸੰਖੇਪ ਜਿਹਾ ਜਵਾਬ ਦਿੱਤਾ। "ਕਿਹੜੀ ਕਲਾਸ ਵਿੱਚ ਪੜ੍ਹਦਾ ਆਂ?" "ਪੰਜਵੀਂ ਵਿੱਚ।" "ਸਕੂਲ ਖ਼ਤਮ ਹੋਣ ਤੋਂ ਬਾਅਦ ਕੀ ਕਰਦਾ ਹੁੰਦਾ ਆਂ?"
ਸ਼ਾਇਦ ਉਸਦੇ ਕੋਲ ਇਸ ਸਵਾਲ ਦਾ ਸਿੱਧਾ ਜਵਾਬ ਕੋਈ ਵੀ ਨਹੀਂ ਸੀ। ਉਸਨੇ ਅੱਖਾਂ ਜਿਹੀਆਂ ਨਚਾ ਕੇ ਮੋਢੇ ਹਿਲਾ ਦਿੱਤੇ, ਜਿਵੇਂ ਕਹਿ ਰਿਹਾ ਹੋਵੇ, "ਕੁਝ ਵੀ ਨਹੀਂ।" ਚਿਹਰੇ ਤੋਂ ਉਹ ਭੋਲਾ ਦਿਸਦਾ ਸੀ। ਉਸਦੀ ਖੱਬੀ ਅੱਖ ਦੇ ਥੱਲੇ, ਗੱਲ੍ਹ ਦੇ ਉੱਪਰ ਕੁਝ ਕੁ ਦਿਨ ਪੁਰਾਣੀ ਸੱਟ ਦਾ ਨਿਸ਼ਾਨ ਸੀ, ਜਿਸ ਦੇ ਆਲੇ-ਦੁਆਲੇ ਦੀ ਚਮੜੀ ਵੀ ਕੁਝ ਕਾਲੀ ਹੋਈ ਹੋਈ ਸੀ। "ਕੁਝ ਦਿਨ ਪਹਿਲਾਂ ਗੈਰੀ ਦੇ ਵੱਡੇ ਭਰਾ ਅਤੇ ਉਸਦੇ ਦੋਸਤ ਨੇ ਰਲ ਕੇ ਮੈਨੂੰ ਸਕੂਲ ਤੋਂ ਬਾਹਰ ਕੁੱਟਿਆ ਸੀ।" ਸੱਟ ਬਾਰੇ ਪੁੱਛਣ 'ਤੇ ਉਸਨੇ ਜਵਾਬ ਦਿੱਤਾ। "ਉਹ ਕਿਉਂ?" ਮੈਂ ਜ਼ਰਾ ਉਤਸੁਕ ਹੋ ਕੇ ਪੁੱਛਿਆ। "ਗੈਰੀ ਮੇਰੀ ਹੀ ਕਲਾਸ ਵਿੱਚ ਪੜ੍ਹਦਾ ਹੈ। You know, ਉਸ ਦਿਨ ਮੈਨੂੰ ਬੜੀ ਭੁੱਖ ਲੱਗੀ ਹੋਈ ਸੀ। ਮੈਂ ਉਸਦੇ ਲੰਚ ਬੈਗ ਵਿੱਚੋਂ ਉਸਦਾ ਲੰਚ ਕੱਢ ਕੇ ਖਾ ਲਿਆ ਸੀ।" ਉਸਨੇ ਨਿਸ਼ੰਗ ਹੀ ਜਵਾਬ ਦੇ ਦਿੱਤਾ। ਹੁਣ ਮੈਨੂੰ ਉਸਦੇ ਭੋਲੇਪਨ ਨਾਲ ਕੁਝ ਹਮਦਰਦੀ ਹੋ ਰਹੀ ਸੀ। "ਤੂੰ ਆਪਣਾ ਲੰਚ ਨਹੀਂ ਲੈ ਕੇ ਆਉਂਦਾ ਨਾਲ?" ਮੈਂ ਪੁੱਛਿਆ। "ਕਦੀ-ਕਦੀ, ਜੇ ਮਾਂ ਬਣਾ ਦੇਵੇ ਤਾਂ। ਪਰ ਕਈ ਵਾਰੀ ਜਦੋਂ ਉਹ ਕੰਮ ਤੋਂ ਜਾਂ ਕਿਸੇ ਪਾਰਟੀ ਤੋਂ ਰਾਤ ਨੂੰ ਲੇਟ ਆਉਂਦੀ ਹੈ ਤਾਂ ਸਵੇਰੇ ਜਲਦੀ ਉੱਠਦੀ ਨਹੀਂ। ਕਈ ਵਾਰ ਉਹ ਲੰਚ ਲਈ ਪੈਸੇ ਦੇ ਦਿੰਦੀ ਹੈ, ਪਰ ਮੈਂ ਉਹ ਪੈਸੇ ਵੀਡੀਓ ਗੇਮਾਂ ਖੇਲਣ ਉੱਪਰ ਖ਼ਰਚ ਕਰ ਦਿੰਦਾ ਹਾਂ। ਕਦੇ-ਕਦੇ ਸਟੋਰ ਤੋਂ ਖਾਣ ਲਈ ਚਾਕਲੇਟ ਖਿਸਕਾ ਲੈਂਦਾ ਹਾਂ।" ਸ਼ਾਇਦ ਛੋਟੀ-ਮੋਟੀ ਚੋਰੀ ਨੂੰ ਉਹ ਬੁਰਾ ਨਹੀਂ ਸਮਝਦਾ ਸੀ, ਜਾਂ ਹਾਲਾਤ ਦੇ ਮੁਤਾਬਿਕ ਇਹ ਉਸਦੀ ਮਜਬੂਰੀ ਬਣ ਚੁੱਕੀ ਸੀ। ਬੱਸ ਆਪਣੀ ਮੰਜ਼ਿਲ ਉੱਪਰ ਪਹੁੰਚ ਚੁੱਕੀ ਸੀ ਤੇ 7-8 ਮਿੰਟ ਰੁਕ ਕੇ ਬੱਸ ਨੇ ਉਸੇ ਰਸਤੇ ਵਾਪਸ ਮੁੜਨਾ ਸੀ। ਮੈਂ ਉੱਥੇ ਨੇੜੇ ਹੀ ਇੱਕ ਮਸ਼ੀਨ ਤੋਂ ਇੱਕ ਕਾਫ਼ੀ ਦਾ ਕੱਪ ਲਿਆ ਅਤੇ ਕੁਝ ਸੋਚ ਕੇ ਇੱਕ ਚਾਕਲੇਟ ਉਸਦੇ ਲਈ ਖ਼ਰੀਦ ਦਿੱਤਾ। ਹੁਣ ਉਹ ਕਾਫ਼ੀ ਖੁੱਲ੍ਹ ਕੇ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਜਿਵੇਂ ਮੈਨੂੰ ਕਾਫ਼ੀ ਦੇਰ ਤੋਂ ਜਾਣਦਾ ਹੋਵੇ। ਬਾਅਦ ਵਿੱਚ ਮੈਨੂੰ ਉਸਦੀਆਂ ਗੱਲਾਂ ਤੋਂ ਪਤਾ ਲੱਗਾ ਕਿ 2 ਕੁ ਸਾਲ ਪਹਿਲਾਂ ਉਸਦਾ ਬਾਪ ਬਾਹਰ ਕਿਧਰੇ ਜੰਗਲ ਕੱਟਣ ਦਾ ਕੰਮ ਕਰਦਾ ਹੁੰਦਾ ਸੀ। 2-3 ਹਫ਼ਤੇ ਬਾਅਦ ਘਰ ਮੁੜਦਾ ਹੁੰਦਾ ਸੀ। ਇੱਕ ਵਾਰੀ ਸ਼ਾਇਦ ਉਹ ਮਿੱਥੇ ਸਮੇਂ ਤੋਂ ਪਹਿਲਾਂ ਘਰ ਆ ਗਿਆ ਸੀ। ਘਰ ਆ ਕੇ ਉਸਨੇ ਦੇਖਿਆ ਕਿ ਉਸਦਾ ਇੱਕ ਦੋਸਤ ਉਸਦੀ ਗ਼ੈਰ-ਹਾਜ਼ਰੀ ਵਿੱਚ ਇਸਦੀ ਮਾਂ ਕੋਲ ਆਇਆ ਹੋਇਆ ਹੈ। ਉਸ ਦਿਨ ਤੋਂ ਘਰ ਵਿੱਚ ਨਿੱਤ ਮਾਂ-ਬਾਪ ਦੀ ਲੜਾਈ ਰਹਿਣ ਲੱਗ ਪਈ। ਬਾਪ ਕੰਮ ਉੱਪਰ ਘੱਟ-ਵੱਧ ਹੀ ਜਾਂਦਾ ਸੀ ਤੇ ਸ਼ਰਾਬ ਜ਼ਿਆਦਾ ਪੀਣ ਲੱਗ ਪਿਆ ਸੀ। ਇੱਕ ਦਿਨ ਉਸਨੇ ਕਾਫ਼ੀ ਜ਼ਿਆਦਾ ਸ਼ਰਾਬ ਪੀ ਕੇ ਇਸਦੀ ਮਾਂ ਨੂੰ ਗਾਲ੍ਹਾਂ ਕੱਢੀਆਂ ਤੇ ਘਸੁੰਨ ਮਾਰੇ। ਘਰ ਪੁਲਿਸ ਆਈ ਤੇ ਇਸਦੇ ਬਾਪ ਨੂੰ ਲੈ ਗਈ। ਬਾਅਦ ਵਿੱਚ ਮਾਂ-ਬਾਪ ਅਲੱਗ ਹੋ ਗਏ ਤੇ ਹੁਣ ਇਸਦਾ ਬਾਪ ਕਦੀ-ਕਦੀ ਹੀ ਇਸਨੂੰ ਮਿਲਦਾ ਹੈ। ਮਾਂ ਕਿਸੇ ਰੈਸਟੋਰੈਂਟ ਵਿੱਚ ਵੇਟਰੈਸ ਦਾ ਕੰਮ ਕਰਦੀ ਹੈ। ਉਸਨੂੰ ਜ਼ਿਆਦਾਤਰ ਨਾਈਟ ਸ਼ਿਫਟ ਦਾ ਹੀ ਕੰਮ ਕਰਨਾ ਪੈਂਦਾ ਹੈ। ਸ਼ੌਨ ਸਕੂਲੋਂ ਹਟ ਕੇ ਆਪਣੇ ਹਾਣ ਤੋਂ ਵੱਡੇ ਮੁੰਡਿਆਂ ਨਾਲ ਇੱਧਰ-ਉੱਧਰ ਤੇ ਰਾਤ ਨੂੰ ਬੱਸਾਂ ਵਿੱਚ ਬੇਮਤਲਬ ਘੁੰਮਦਾ ਰਹਿੰਦਾ ਹੈ। ਕਦੀ-ਕਦੀ ਇਸਨੇ ਆਪਣੀ ਮਾਂ ਨੂੰ ਥੋੜ੍ਹੀ ਬਹੁਤ ਪੀ ਕੇ ਘਰ ਆਈ ਨੂੰ ਵੀ ਦੇਖਿਆ ਹੈ।
ਵਾਪਸੀ ਉੱਪਰ ਬੱਸ ਮੈਂ ਜ਼ਰਾ ਕੁ ਤੇਜ਼ ਰੱਖੀ। ਮੈਂ ਚਾਹੁੰਦਾ ਸਾਂ ਕਿ ਸ਼ੌਨ ਨੂੰ ਹੋਟਲ ਬਲੂ ਬੁਆਏ ਵੱਲ ਜਾਣ ਵਾਲੀ ਬੱਸ ਮਿਲ ਜਾਵੇ। ਇਹ ਸ਼ਾਇਦ ਉੱਧਰ ਨੂੰ ਜਾਣ ਵਾਲੀ ਆਖ਼ਰੀ ਬੱਸ ਹੋਵੇਗੀ ਜਾਂ ਇਸ ਤੋਂ ਅੱਧੇ ਘੰਟੇ ਬਾਅਦ ਸ਼ਾਇਦ ਇੱਕ ਹੋਰ ਆਵੇ। ਮੇਰਾ ਇਹ ਆਖ਼ਰੀ ਗੇੜਾ ਸੀ ਤੇ ਦੂਸਰੇ ਪਾਸੇ ਮੰਜ਼ਿਲ 'ਤੇ ਪਹੁੰਚ ਕੇ ਮੈਂ ਬੱਸ ਗੈਰਾਜ ਵਿੱਚ ਲਿਜਾ ਕੇ ਖੜ੍ਹੀ ਕਰ ਦੇਣੀ ਸੀ। ਜਦੋਂ ਸਾਡੀ ਬੱਸ ਉਸ ਸਟਾਪ ਦੇ ਨੇੜੇ ਪਹੁੰਚੀ ਜਿੱਥੋਂ ਸ਼ੌਨ ਨੇ ਦੂਸਰੀ ਬੱਸ ਫੜਨੀ ਸੀ, ਤਾਂ ਮੈਂ ਦੇਖਿਆ ਕਿ ਬਲੂ ਬੁਆਏ ਹੋਟਲ ਵੱਲ ਜਾਣ ਵਾਲੀ ਬੱਸ ਆਪਣੇ ਸਟਾਪ ਉੱਪਰ ਆਈ ਖੜ੍ਹੀ ਹੈ ਅਤੇ ਸ਼ਾਇਦ ਤੁਰਨ ਦੀ ਤਿਆਰੀ ਵਿੱਚ ਹੀ ਹੈ। ਮੈਂ ਚੌਂਕ ਦੀਆਂ ਲਾਲ ਬੱਤੀਆਂ ਉੱਪਰ ਰੁਕੇ ਹੋਏ ਨੇ ਸ਼ੌਨ ਨੂੰ ਦਵਾ-ਦਵ ਉੱਤਰ ਕੇ ਤੇ ਨੱਠ ਕੇ ਉਹ ਬੱਸ ਫੜ ਲੈਣ ਲਈ ਕਿਹਾ ਤੇ ਇੱਕ ਨਵੀਂ ਟਿਕਟ ਵੀ ਫੜਾ ਦਿੱਤੀ ਤਾਂ ਜੋ ਉਹ ਉਸ ਬੱਸ ਵਿੱਚ ਦਿਖਾ ਕੇ ਚੜ੍ਹ ਸਕੇ। ਮੇਰੀ ਬੱਸ ਵਿੱਚੋਂ ਉੱਤਰ ਕੇ ਸ਼ੌਨ ਕਾਹਲੀ ਨਾਲ ਨੱਠਿਆ, ਪਰ ਸ਼ਾਇਦ ਦੂਸਰੀ ਬੱਸ ਦੇ ਡਰਾਈਵਰ ਨੇ ਹਨੇਰੇ ਵਿੱਚ ਪਿੱਛੇ ਵੱਲੋਂ ਨੱਠਿਆ ਆਉਂਦਾ ਸ਼ੌਨ ਨਹੀਂ ਦੇਖਿਆ ਤੇ ਸ਼ੌਨ ਦੇ ਬੱਸ ਸਟਾਪ ਉੱਪਰ ਪਹੁੰਚਣ ਤੋਂ ਪਹਿਲਾਂ ਹੀ ਬੱਸ ਤੋਰ ਲਈ। ਹਫ਼ਦਾ ਹੋਇਆ ਸ਼ੌਨ ਖਾਲੀ ਬੱਸ ਸਟਾਪ ਉੱਪਰ ਪਹੁੰਚ ਕੇ ਜ਼ੋਰ ਨਾਲ ਚੀਖਿਆ, "ਓਹ ਫੱਕ!" ਫਿਰ ਉਸਨੇ ਜ਼ੋਰ ਨਾਲ ਉੱਥੇ ਪਏ ਕੂੜੇ ਦੇ ਢੋਲ ਨੂੰ ਕਿੱਕ ਮਾਰੀ, ਜਿਸ ਕਰਕੇ ਢੋਲ ਧਰਤੀ ਉੱਪਰ ਡਿੱਗ ਪਿਆ ਅਤੇ ਉਸ ਵਿਚਲਾ ਕੂੜਾ ਧਰਤੀ ਉੱਪਰ ਖਿੱਲਰ ਗਿਆ। ਸ਼ੌਨ ਕੁਝ ਦੇਰ ਉੱਧਰ ਹਨੇਰੇ ਵੱਲ ਝਾਕਦਾ ਰਿਹਾ ਜਿੱਧਰ ਨੂੰ ਉਸ ਦੀ ਬੱਸ ਗਈ ਸੀ ਤੇ ਫਿਰ ਕੂੜੇ ਦੇ ਢੇਰ ਵਿੱਚੋਂ ਡਿੱਗੇ ਅੱਧ-ਜਲੇ ਸਿਗਰਟਾਂ ਦੇ ਟੁਕੜੇ ਚੁਗਣ ਲੱਗ ਪਿਆ।